ਕੱਲਾ ਗੁਮਰਾਹ ਕਰ ਰਹੀ ਹੈ ਪੰਜਾਬ ਸਰਕਾਰ, ਡੱਕਾ ਨਹੀਂ ਇਹਨਾਂ ਦੇ ਪੱਲੇ, ਨਾ ਪੱਲੇ ਧੇਲਾ ਨਹੀਂ ਕਰਦੇ ਮੇਲਾ ਮੇਲਾ ਇਹਨਾਂ ਦੀ ਤਾਂ ਉਹ ਗੱਲ ਆ ਭਰਾਵਾ, ਇਹਨਾਂ ਗਾਈਡਲਾਈਨਸਾਂ ਮੁਤਾਬਕ।
ਪਰ ਪਰ ਭਗਵੰਤ ਮਾਨ ਤਾਂ ਕਹਿੰਦੇ ਆ ਕਿ ਪੰਜਾਬ ਦਾ ਖਜ਼ਾਨਾ ਭਰਿਆ, ਮੈਂ ਤਾਂ ਕਦੇ ਵੀ ਨਹੀਂ ਕਿਹਾ ਵੀ ਖਜ਼ਾਨਾ ਖਾਲੀ ਹੈ।
ਤੇ ਖਜ਼ਾਨਾ ਖਾਲੀ ਆ ਤਾਂ ਫਿਰ ਲਿਆਵੇ। ਰਾਸ਼ਨ ਤਾਂ ਇਹਨਾਂ ਕੋਲੇ ਪਹੁੰਚਿਆ ਨਹੀਂ, ਬੰਨ ਤਾਂ ਇਹਨਾਂ ਤੋਂ ਪੱਕੇ ਨਹੀਂ ਹੋਏ। ਹੁਣ ਠੀਕ ਆ, ਤੇਰੇ ਵਿੱਚ ਕਮੈਂਟਾਂ ਦੇ ਵਿੱਚ ਗਾਲਾਂ ਵੀ ਕੱਢਣਗੇ, ਠੀਕ ਆ, ਅਸੀਂ ਸ਼ਲਾਘਾ ਕਰਦੇ ਹਾਂ ਜਿਹੜਾ ਚੰਗਾ ਕਰਦੇ। ਅੰਮ੍ਰਿਤਸਰ ਦੀ ਡੀਸੀ ਆ, ਜੇ ਉਹਨੇ ਪਾਣੀ ਦੀਆਂ ਬੋਤਲਾਂ, ਉਹਦੀ ਡਿਊਟੀ ਨਹੀਂ ਬਣਦੀ ਸੀ? ਕੀ ਉਹ ਤਨਖਾਹ ਨਹੀਂ ਲੈਂਦੀ? ਉਹਨੇ ਪਾਣੀ ਵਰਤਾਤਾ, ਜੇ ਉਹਨੇ ਡਿਊਟੀ ਦੇਤੀ, ਦੂਜਾ ਨਾਲੋਂ ਵਧੀਆ ਡਿਊਟੀ ਢੰਗ ਨਾਲ ਦਿੱਤੀ ਹੈ, ਠੀਕ ਹੈ, ਚੰਗੀ ਗੱਲ ਹੈ, ਪਰ ਉਹਦਾ ਫਰਜ਼ ਨਹੀਂ ਬਣਦਾ ਸੀ? ਤੁਸੀਂ ਸ਼ਲਾਘਾ ਕਰੋ ਯਾਰ ਉਹ ਨੌਜਵਾਨਾਂ ਦੀਆਂ ਜਿਨ੍ਹਾਂ ਨੇ ਦਰਿਆਵਾਂ ਦੇ ਉੱਤੇ ਬੰਨ ਲਾਏ ਨੇ ਬਿਨਾਂ ਤਨਖਾਹ ਤੋਂ।
ਬਿਨਾਂ ਤਨਖਾਹ ਤੋਂ, ਮੌਤ ਦੇ ਮੂੰਹ 'ਚ।
ਸ਼ਲਾਘਾ ਸ਼ਲਾਘਾ ਕਰੋ ਨੌਜਵਾਨਾਂ ਦੀਆਂ ਜਿਹੜੇ ਦਰਿਆ ਵਿੱਚ ਦੀ ਟਰੈਕਟਰ ਲੈ ਕੇ ਗਏ ਨੇ ਤੁਹਾਡੇ ਨੌ ਵੀਹ ਵੀਹ ਸਾਲ ਦੇ ਨੌਜਵਾਨ। ਸ਼ਲਾਘਾ ਕਰੋ ਉਹ ਨੌਜਵਾਨਾਂ ਦੀਆਂ ਜਿਹੜਾ ਇਹ ਚੌਵੀ ਸਾਲ ਦੇ ਨੌਜਵਾਨ ਦੋ ਸ਼ਹੀਦ ਮੰਨਾਂਗੇ ਅਸੀਂ ਉਹਨਾਂ ਨੂੰ, ਜਿਨ੍ਹਾਂ ਨੇ ਆਪਦੀਆਂ ਜ਼ਿੰਦਗੀਆਂ ਦਾਅ ਤੇ ਲਾਤੀਆਂ, ਪਾਣੀ 'ਚ ਰੁੜ ਕੇ ਐਕਸੀਡੈਂਟ ਹੋ ਗਏ। ਸ਼ਲਾਘਾ ਕਰੋ ਯਾਰ ਉਹਨਾਂ ਦੀਆਂ ਪੰਜਾਬ ਦੇ ਲੋਕੋ, ਐਵੇਂ ਭਾਵੁਕ ਨਾ ਹੋਇਆ ਕਰੋ ਮਾੜੀ ਜੀ ਗੱਲ ਨਾ ਵੀ ਉਹ ਡੀਸੀ ਨੇ ਬਹੁਤ ਆ ਕਰਤਾ, ਉਹਨੇ ਬਾਹ ਕਰਤਾ, ਉਹ ਇਹੋ ਜਿਹੀ ਡੀਸੀ ਕਿਤੇ ਮਿਲਣੀ ਨਹੀਂ। ਆਹੀ ਤਾਂ ਸਾਨੂੰ ਚੀਜ਼ਾਂ ਲੁੱਟ ਕੇ ਖਾ ਗਈਆਂ, ਇਹੀ ਤਾਂ ਲੋਕ ਇਹ ਲੁੱਟ ਕੇ। ਇਹ ਵੀ ਪਹਿਲਾਂ ਪਜਾਮਾ ਲੈ ਕੇ, ਲੀੜੇ ਲੈ ਕੇ ਉਹਦੇ 'ਚ ਪਾਣੀ 'ਚ ਵੜ ਜਾਂਦਾ ਹੁੰਦਾ ਸੀ, ਮੈਂ ਸੋਡਾ ਮੁੰਡਾ, ਐਵੇਂ ਜੱਫੀ ਪਾ ਲੈਣੀ, ਸਕੂਟਰ ਤੇ ਚੜ੍ਹ ਜਾਣਾ, ਮੋਟਰਸਾਈਕਲ ਤੇ ਚੜ੍ਹ ਜਾਣਾ, ਟਰੈਕਟਰ ਤੇ ਚੜ੍ਹ ਜਾਣਾ। ਇਹੀ ਤਾਂ ਕਮੇਡੀ ਕਰਦਾ ਰਿਹਾ। ਇਹਦੀ ਕਮੇਡੀ ਦੇ ਵਿੱਚ ਤੁਹਾਨੂੰ ਇਹਨੇ ਲਵੇਟ ਲਿਆ, ਲਵੇਟ ਲਿਆ ਤਾਂ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰਤਾ। ਇਹ ਚੀਜ਼ਾਂ ਤਾਂ ਪਹਿਲਾਂ ਵੀ ਹੋਈਆਂ। ਹੁਣ ਲੁਧਿਆਣੇ ਦਾ ਡੀਸੀ ਸੀਗਾ, ਉਹ ਪਾਸੇ ਉਹਦੇ ਗਨਮੈਨ ਖੜੇ ਆ, ਉਹ ਗੱਟੇ ਚੱਕ ਚੱਕ ਕੀ ਕਰਦਾ? ਆਂਹਦਾ ਮੈਂ ਗੱਟੇ ਫੜਾਉਣਾ। ਫਿੱਟੇ ਲਾਹਨਤ, ਤੇਰਾ ਯਾਰ ਕੰਮ ਗੱਟੇ ਚੱਕਣਾ? ਤੂੰ ਉਹਦੇ ਕਿੱਧਰ ਗਿਆ ਸੀ ਜਿੱਦੇ ਬੰਨ ਪੱਕਾ ਕਰਨਾ ਸੀ? ਤੂੰ ਉਹਦੇ ਉਹਦੀ ਡਿਊਟੀ ਦਿੰਦਾ, ਉਹਦੇ ਬੰਨ ਪੱਕੇ ਕਰਾਉਣ 'ਚ ਡਿਊਟੀ ਦਿੰਦਾ, ਉੱਥੇ ਉਹਦੀ ਡਿਊਟੀ ਨਿਭਾਉਂਦਾ, ਉੱਥੇ ਉਹ ਕਿੱਥੇ ਗਿਆ ਸੀ? ਸਾਡੇ ਲੋਕ ਭਾਵੁਕ ਹੋ ਕੇ ਮਗਰ ਹਰਲ ਹਰਲ ਕਰਨ ਲੱਗ ਜਾਂਦੇ ਆ। ਸਲੂਟ ਆ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਨੇ ਪੂਰੇ ਪੰਜਾਬ ਨੂੰ ਸਾਂਭਿਆ। ਇਹ ਇਹ ਲੋਕਾਂ ਨੇ ਰਾਸ਼ਨ ਅੜਪਾਇਆ ਤੇ ਲੋਕਾਂ ਨੂੰ ਲੋਕਾਂ ਨੇ ਸਾਂਭਿਆ, ਤੇ ਇਹ ਸਰਕਾਰ ਨੂੰ ਕੀ ਫੋੜੇ ਤੇ ਲਾਉਣਾ? ਇਹਨਾਂ ਦੀ ਗਾਈਡਲਾਈਨਸ ਮੁਤਾਬਕ ਕਿਸੇ ਨੂੰ ਦਵਾਨੀ ਨਹੀਂ ਮਿਲਦੀ। ਤੇ ਉੱਤੋਂ ਰਹਿੰਦਾ ਖੁੰਦਾ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਆਏ ਸੀ, ਉਹ ਆਂਹਦੇ ਅਸੀਂ ਸੋਲਾਂ ਸੌ ਕਰੋੜ ਰੁਪਏ ਦਾ ਐਲਾਨ ਕਰ ਗਏ ਹਾਂ। ਬੀਜੇਪੀ ਵਾਲੇ ਦੇ ਤਾਂ ਬਹੁਤ ਸੱਤਰ ਲੱਖ ਰੁਪਏ ਪਿੰਡ ਨੂੰ ਵੀ ਨਹੀਂ ਆਉਂਦਾ, ਤੇ ਸੱਤਰ ਲੱਖ ਦੀ ਤਾਂ ਫਿਰਨੀ ਨਹੀਂ ਬਣਦੀ। ਘਰਾਂ ਨੂੰ ਕੀ ਦਿਓਗੇ? ਕਟਰੂ ਵੱਛਾ ਮੱਝਾਂ ਮਰ ਗਈਆਂ, ਉਹਨਾਂ ਨੂੰ ਕੀ ਦਿਓਗੇ? ਮਸ਼ੀਨਰੀ ਨੂੰ ਕੀ ਦਿਓਗੇ? ਮੁਆਵਜ਼ਾ ਕੀ ਦਿਓਗੇ? ਕਿਹਨੂੰ ਕੀ ਦਿਓਗੇ? ਇਹ ਪੰਜਾਬ ਸਰਕਾਰ ਨੇ ਜਿਹੜੇ ਘਰਾਂ ਬਾਰੇ ਕੀ ਕੀਤਾ? ਜਿਹੜੇ ਘਰਾਂ ਦੀ ਪੂਰਾ ਘਰ ਡਿੱਗ ਪਏ, ਇਹਨਾਂ ਦੀ ਗਾਈਡਲਾਈਨਸ ਮੁਤਾਬਕ ਹੈ ਵੀ ਉਹਦਾ ਇੱਕ ਲੱਖ ਨੱਬੇ ਹਜ਼ਾਰ ਰੁਪਇਆ ਮਿਲਦਾ, ਜੇ ਉਸ ਤੋਂ ਘੱਟ ਡਿੱਗ ਪਏ ਉਹਦਾ ਨੱਬੇ ਹਜ਼ਾਰ ਰੁਪਇਆ ਮਿਲਦਾ। ਉਹਦੇ ਬਾਰੇ ਕੋਈ ਜਾਰੀ ਨਹੀਂ ਕੀਤਾ, ਉਹ ਅਸੀਂ ਪੜਤਾਲ ਕਰਾਂਗੇ। ਜਿਹੜੀ ਮੱਝ ਹੈ ਅੱਜ ਉਹ ਲੱਖ ਰੁਪਏ ਦੀ ਹੈ, ਇਹਨਾਂ ਦੀ ਗਾਈਡਲਾਈਨਸ ਮੁਤਾਬਕ ਸੈਂਤੀ ਹਜ਼ਾਰ ਪੰਜ ਸੌ ਦੀ ਮੱਝ ਆ ਉਹ, ਠੀਕ ਹੈ, ਕੀ ਉਹ ਸੈਂਤੀ ਹਜ਼ਾਰ ਪੰਜ ਸੌ ਦੀ ਆਜੂ? ਉਹਨਾਂ ਬਾਰੇ ਕੁਝ ਨਹੀਂ ਬੋਲੇ। ਜਿਹੜੇ ਮੁਆਵਜ਼ਾ, ਜਿਹੜੇ ਉੱਥੇ ਪੰਤਾਲੀ ਮੌਤਾਂ ਹੋ ਗਈਆਂ, ਹੜ੍ਹਾਂ 'ਚ ਰੁੜ ਗਏ ਨੇ, ਉਹਨਾਂ ਦਾ ਇਹਨਾਂ ਨੇ ਚਾਰ ਲੱਖ ਰੁਪਇਆ ਦਿੱਤਾ। ਉਹ ਤਾਂ ਚਾਰ ਪਹਿਲਾਂ ਵੀ ਉਵੇਂ ਮਿਲਦਾ ਹੀ ਜਿਉਂਦਾ ਤਿਉਂ, ਉਹਦੇ 'ਚ ਨਵਾਂ ਕੀ ਕੀਤਾ? ਕੁਝ ਨਹੀਂ ਕੀਤਾ। ਤੇ ਦੋ ਲੱਖ ਰੁਪਇਆ ਸੈਂਟਰ ਲਾਣਗੀ, ਫਿਰ ਇਹਨਾਂ ਨੇ ਤਾਂ ਹੁਣ ਦੋ ਹੀ ਦੇਣਾ ਨਾ, ਜਾਂ ਤਾਂ ਕਹਿਣ ਅਸੀਂ ਚਾਰ ਦੇਵਾਂਗੇ, ਦੋ ਦੇਣਗੇ, ਛੇ ਹੋ ਗਿਆ ਵੱਖਰਾ, ਫਿਰ ਵੀ ਕੁਛ ਚੱਲ ਮਲਮ ਲੱਗਦੀ ਹੈ। ਨਹੀਂ, ਇਹ ਦੋ ਦੇਣਗੇ।
ਤੇ ਜਿਹੜਾ ਉਹ ਸੋਲਾਂ ਸੌ ਕਰੋੜ ਕਰੋੜ ਰੁਪਈਆ ਦੇ ਕੇ ਗਏ ਆ, ਪੰਜਾਬ ਨਾਲ ਮਜ਼ਾਕ ਕਰਕੇ ਗਏ ਆ, ਉਹ ਉਹ ਮਤਲਬ ਕਿ ਸੱਤਰ ਲੱਖ ਰੁਪਈਆ ਪਿੰਡ ਨੂੰ ਫੰਡ ਨਹੀਂ ਆਉਂਦਾ ਉਹਦਾ। ਦੱਸੋ ਉਹਦੇ ਚ ਕੀ ਗੰਜੀ ਨਾਲੂ ਤੇ ਕੀ ਤਰਜੂਗੀ? ਜਾਣੀ ਕਿ ਆਹ ਹਾਲਾਤ ਹੈ ਜਿਹੜਾ ਇਹ ਹੁਣ ਜਿਹੜੇ ਜਿੰਨੇ ਜਿੰਨਿਆਂ ਬੰਦਿਆਂ ਨੇ ਉੱਥੇ ਕੰਮ ਕੀਤਾ, ਚਾਹੇ ਕਲਾਕਾਰਾਂ ਨੇ, ਇਹ ਕਲਾਕਾਰੀ ਦੇ ਨਾਂ ਤੇ ਉਹ ਵੀ ਕਲਾਕਾਰ ਕਰਕੇ ਇਹਦਾ ਸਤਿਕਾਰ ਕਰਦੇ, ਅੱਜ ਮੁੱਖ ਮੰਤਰੀ ਹੈ, ਪਰ ਉਹਨਾਂ ਦੇ ਥਰੂ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਜਗ੍ਹਾ ਬਣਾ ਰਿਹਾ ਵੀ ਕਿਸੇ ਤਰੀਕੇ ਨਾਲ ਪਿੰਡਾਂ 'ਚ ਵੜਦੇ ਹੋ ਜਾਈਏ। ਜਿਸ ਤਰ੍ਹਾਂ ਇਹਨਾਂ ਦੇ ਦਾਅਵੇ ਖੋਖਲੇ ਹੋਏ ਨੇ, ਜਿਹੜੇ ਤਰ੍ਹਾਂ ਇਹਨਾਂ ਨੇ ਪੂਰੀ ਤਰ੍ਹਾਂ ਫੇਲ ਹੋਏ ਆ ਪਾਣੀ ਦੇ ਵਿੱਚ, ਢਾਈ ਸੌ ਕਰੋੜ ਰੁਪਈਆ ਇਹਨਾਂ ਨੇ ਬਜਟ ਰੱਖਿਆ ਸੀ। ਜਨਵਰੀ ਤੋਂ ਪਹਿਲਾਂ ਇਹ ਗੱਲਾਂ ਤੈਅ ਹੋ ਗਈਆਂ ਸੀ ਵੀ ਪੰਜਾਬ ਦੇ ਵਿੱਚ ਦੋ ਸੌ ਗੁਣਾ ਬਾਰਿਸ਼ ਵੱਧ ਪਊਗੀ, ਇਹ ਤੈਅ ਹੋਇਆ ਸੀ। ਵਿਧਾਨ ਸਭਾ ਦੇ ਵਿੱਚ ਇਹਨਾਂ ਦਾ ਜਲ ਮੰਤਰੀ ਵਾਲਾ ਸਾਡਾ ਢਾਈ ਸੌ ਕਰੋੜ ਰੁਪਈਏ ਦਾ ਬਜਟ ਰੱਖਿਆ, ਅਸੀਂ ਹਰ ਤਰ੍ਹਾਂ ਦੀ ਹੜ੍ਹ ਨਾਲ ਪਾਣੀ ਨਾਲ ਨਜਿੱਠਣ ਲਈ ਬਿਲਕੁਲ ਤਿਆਰ ਬਰ ਤਿਆਰ ਹੈ। ਸੇਮ ਨਾਲੇ ਨਾਲੇ ਸੂਏ ਕੱਸੀਆਂ ਸਭ ਕੁਝ ਫਸਿਆ ਪਿਆ, ਐੜੇ ਐੜੇ ਘਾਹ ਹੈ ਬੰਦੇ ਤੋਂ ਵੱਡੇ ਵੱਡੇ। ਕਾਗਜ਼ਾਂ ਦੇ ਵਿੱਚ ਉਹਨਾਂ ਦੀ ਸਫਾਈ ਜ਼ਰੂਰ ਹੋ ਗਈ ਹੈ, ਪਰ ਉਹ ਉਹਨਾਂ ਦੀ ਕੋਈ ਸਫਾਈ ਨਹੀਂ ਹੋਈ। ਤੇ ਉਹ ਢਾਈ ਸੌ ਕਰੋੜ ਰੁਪਈਆ ਉਹ ਕਿੱਧਰ ਗਿਆ, ਕਿਹਦੇ ਖਾਤੇ ਪਾਇਆ ਉਹ, ਕਿ ਦਿੱਲੀ ਵਾਲੇ ਲੁੱਟ ਕੇ ਲੈ ਗਏ? ਇੱਕ ਇਹ ਤਾਂ ਲਾਲ ਬੱਤੀ ਦੇ ਨਾਂ ਤੇ ਜਿਹੜੀ ਘੂੰ ਘੂੰ ਵਾਲੀ ਆ, ਇੰਨੀ ਜੋਗਰੀ ਆ ਵੀ ਇੰਨੇ 'ਚ ਹੀ ਖੁਸ਼ ਆ ਵੀ ਸਾਡੇ ਕੋਲੇ ਲਾਲ ਬੱਤੀ ਵਾਲੀ ਗੱਡੀ ਆ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਬ ਦੇ ਲੋਕਾਂ ਨੇ ਸਤਾਈ 'ਚ ਤੁਸੀਂ ਪਿੰਡਾਂ 'ਚ ਆਉਣਾ ਤੇ ਪਿੰਡਾਂ 'ਚ ਤੁਹਾਡੇ ਛਿੱਤਰ ਪੈਣਗੇ, ਪਿੰਡਾਂ 'ਚ ਲੋਕ ਮਗਰ ਪੈਣਗੇ, ਤੁਹਾਡੇ ਸਵਾਲ ਕਰਨਗੇ, ਲੋਕ ਅੱਗੇ ਵਾਲੇ ਨਹੀਂ ਰਹੇ ਆ ਤੇ ਤੁਸੀਂ ਪਿੰਡਾਂ ਦੇ ਵਿੱਚ ਉਹਨਾਂ ਨੇ ਨਹੀਂ ਆਉਣਾ। ਪੈਨ ਸੋਡਾ ਚੱਲਦਾ, ਲੁੱਟ ਕੇ ਉਹ ਲਈ ਜਾ ਰਹੇ ਨੇ, ਜਿਹਦਾ ਪੈਨ ਚੱਲਦਾ ਉਹਨੂੰ ਭੁਗਤਣੀਆਂ ਪੈਣੀਆਂ। ਅੱਜ ਪੰਜਾਬ ਦੇ ਲੋਕਾਂ ਨਾਲ ਸਮਾਂ ਸੀ ਖੜਨ ਦਾ, ਪਰ ਲੋਕਾਂ ਨੂੰ ਆਹਦੇ ਸਲੂਟ ਕਰੋ ਉਹਨਾਂ ਨੂੰ ਜਿਹੜੇ ਲੋਕ ਲੋਕਾਂ ਦੀ ਮਦਦ ਕੀਤੀ ਆ, ਜਿਹੜੇ ਵੀਹ ਵੀਹ ਬਾਈ ਬਾਈ ਸਾਲ ਦੇ ਦਰਿਆ ਦੇ ਉੱਤੇ ਨੌਜਵਾਨ ਬੰਨ ਲਾ ਰਹੇ ਆ ਤੇ ਉਹਨਾਂ ਨੂੰ ਐਂ ਵੀ ਸੀ ਰੁੜ ਵੀ ਸਕਦੇ ਸੀ, ਉਹ ਆਪਦੀ ਜਾਨ ਦਾਅ ਤੇ ਲਾ ਕੇ ਉਹਨਾਂ ਨੇ ਬਚਾਇਆ। ਤੇ ਇਹਨਾਂ ਦੀ ਪ੍ਰਸ਼ਾਸਨ ਦਾ, ਇਹਨਾਂ ਦੀ ਸਰਕਾਰ ਦੇ ਦਾਅਵੇ ਸਾਰੇ ਖੋਖਲੇ ਹੋਏ ਆ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਬਿੱਟੂ ਮੱਲਣ ਹੋਰਾਂ ਨੇ ਪੂਰੀ ਆਪਣੀ ਜਥੇਬੰਦੀ ਦੇ ਮੁਤਾਬਕ ਜੋ ਉਹ ਸੋਚਦੇ ਨੇ ਉਹਨਾਂ ਨੇ ਤੁਹਾਡੇ ਸਾਹਮਣੇ ਰੱਖਿਆ। ਉਹਨਾਂ ਨੇ ਕਿਹਾ ਕਿ ਚਾਹੇ ਪੰਜਾਬ ਸਰਕਾਰ ਆ ਤੇ ਚਾਹੇ ਸੈਂਟਰ ਸਰਕਾਰ ਆ, ਸਭ ਡਰਾਮੇਬਾਜ਼ੀਆਂ ਨੇ। ਲੋਕਾਂ ਦੀ ਫਿਕਰ ਨਾ ਹੜ੍ਹ ਤੋਂ ਪਹਿਲਾਂ ਸੀ, ਨਾ ਲੋਕਾਂ ਦੇ ਡੁੱਬਣ ਤੋਂ ਬਾਅਦ ਹੈ। ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਧੰਨਵਾਦ ਜੀ।
ਧੰਨਵਾਦ ਭਾਈ।